ਅੱਜ ਅਕਾਲ ਅਕੈਡਮੀ ਜੰਡਿਆਲੀ ਵਿਖੇ ਬੜਾ ਹੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਬੱਚਿਆਂ ਦਾ ਰਿਜ਼ਲਟ ਅਨਾਉਂਸ ਹੋਇਆ ਹੈ। 10ਵੀਂ ਕਲਾਸ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਅੱਛਾ ਪ੍ਰਦਰਸ਼ਨ ਕੀਤਾ ਹੈ।
ਸੈਲਫ ਸਟੱਡੀ 'ਤੇ ਫੋਕਸ ਕੀਤਾ ਸੀ ਅਤੇ ਕੰਸੈਪਟ ਬੇਸਡ ਕਲੀਅਰੈਂਸ ਮੋਸਟਲੀ 'ਤੇ ਫਿਰ ਫੋਕਸ ਕੀਤਾ ਸੀ।
ਸੈਟਿਸਫਾਈਡ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ, ਸਾਰਿਆਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ, ਪੂਰੀ ਡੈਡੀਕੇਸ਼ਨ ਦੇ ਨਾਲ ਪੜ੍ਹਾਇਆ, ਸਾਰੇ ਡਾਊਟਸ ਕਲੀਅਰ ਕੀਤੇ ਸਾਡੇ। ਪੇਰੈਂਟਸ ਨੇ ਬਹੁਤ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਨੇ ਮਾਹੌਲ ਦਿੱਤਾ ਪੜ੍ਹਾਈ ਦੇ ਲਈ।
ਉਹਨਾਂ ਦੀ ਗਾਈਡੈਂਸ ਦੇ ਅਕੋਰਡਿੰਗ ਅਸੀਂ ਕੰਮ ਕੀਤਾ ਤੇ ਰਿਜ਼ਲਟ ਸਾਡਾ 100% ਹੈ। ਬਹੁਤ ਅੱਛਾ ਰਿਜ਼ਲਟ ਹੈ। ਪੇਰੈਂਟਸ ਵੀ ਇਹਦੇ ਵਾਸਤੇ ਮਤਲਬ ਦਾ ਵੀ ਸਾਡੇ ਪੇਰੈਂਟਸ ਨੂੰ ਵੀ ਸਾਨੂੰ ਬਹੁਤ ਸਪੋਰਟ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਅਕੈਡਮੀ ਜੰਡਿਆਲੀ ਵਿਖੇ ਬੜਾ ਹੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਬੱਚਿਆਂ ਦਾ ਰਿਜ਼ਲਟ ਅਨਾਉਂਸ ਹੋਇਆ ਹੈ। 10ਵੀਂ ਕਲਾਸ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਅੱਛਾ ਪ੍ਰਦਰਸ਼ਨ ਕੀਤਾ ਹੈ। ਫਸਟ ਪੋਜੀਸ਼ਨ ਪ੍ਰਭਜੋਤ ਕੌਰ ਦੀ ਹੈ, ਜਿਹਦੇ 96.2% ਹੈ। ਦੂਸਰੇ ਨੰਬਰ ਤੇ ਕਰਮਜੀਤ ਕੌਰ 94.4% ਨਾਲ ਅਤੇ ਤੀਸਰੇ ਨੰਬਰ ਦੇ ਵਿੱਚ ਆਪਣਾ ਜਸਪ੍ਰੀਤ ਕੌਰ 94% ਦੇ ਨਾਲ ਹੈ। ਚੌਥੇ ਪੋਜੀਸ਼ਨ ਤੇ ਬ੍ਰਹਮਦੀਨ ਕੌਰ 92.8% ਦੇ ਨਾਲ ਹੈ। ਬੱਚੇ ਵੀ ਬਹੁਤ ਖੁਸ਼ ਹਨ ਤੇ ਪੇਰੈਂਟਸ ਵੀ ਵਧਾਈ ਦੇ ਪਾਤਰ ਹਨ। ਟੀਚਰਸ ਨੇ ਵੀ ਬਹੁਤ ਮਿਹਨਤ ਕੀਤੀ ਹੈ। ਅਸੀਂ ਸਾਰਿਆਂ ਨੂੰ ਬਹੁਤ ਹੀ ਵਧਾਈ ਦਿੰਦੇ ਹਾਂ ਤੇ ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਸਾਡੀ ਅਕਾਲ ਅਕੈਡਮੀ ਜੰਡਿਆਲੀ ਵਿਖੇ।
ਮੈਮ, ਸਬਜੈਕਟ ਵਾਈਜ਼ ਕਿਸ ਤਰ੍ਹਾਂ ਦਾ ਰਿਜ਼ਲਟ ਹੈ?
ਸਬਜੈਕਟ ਵਾਈਜ਼ ਵੀ ਬਹੁਤ ਅੱਛਾ ਰਿਜ਼ਲਟ ਆਇਆ ਆਪਣਾ। ਇੰਗਲਿਸ਼ ਵਿੱਚ ਵੀ 98% ਹਾਈਐਸਟ ਗਏ ਹੈ। SST ਵਿੱਚ ਵੀ 98% ਹਾਈਐਸਟ ਹੈ ਸਾਡੇ। ਮੈਥਸ ਵਿੱਚ ਵੀ 98% ਹੈ। ਸਾਇੰਸ ਵਿੱਚ 94% ਨੇ ਅਤੇ IT ਵਿੱਚ ਵੀ 98% ਆਪਣੇ ਹਾਈਐਸਟ ਗਏ ਨੇ। ਬਹੁਤ ਅੱਛਾ ਪ੍ਰਦਰਸ਼ਨ ਕੀਤਾ ਬੱਚਿਆਂ ਨੇ। ਪੰਜਾਬੀ ਦੇ ਵਿੱਚ 99% ਬਹੁਤ ਸਾਰੇ ਬੱਚਿਆਂ ਦੇ ਗਏ ਨੇ। ਤਾਂ ਰਿਜ਼ਲਟ ਸਾਡਾ ਬਹੁਤ ਹੀ ਅੱਛਾ ਹੈ। ਸਾਰੇ ਹੀ ਬਹੁਤ ਵਧਾਈ ਦੇ ਪਾਤਰ ਨੇ, ਬੱਚੇ, ਪੇਰੈਂਟਸ ਅਤੇ ਟੀਚਰ ਸਾਰੇ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ।
ਕਿੰਨੇ ਬੱਚੇ ਅਪੀਅਰ ਹੋਏ ਸੀ ਇਸ ਵਾਰ?
ਇਸ ਵਾਰ ਆਪਣੇ 64 ਬੱਚੇ ਅਪੀਅਰ ਹੋਏ ਸੀ। 100% ਆਪਣਾ ਰਿਜ਼ਲਟ ਹੈ। ਸਾਰੇ ਬੱਚੇ ਹੀ ਅੱਛੇ ਨੰਬਰਾਂ ਨਾਲ ਕਲੀਅਰ ਹੋਏ ਨੇ ਫਸਟ ਡਿਵੀਜ਼ਨ ਨਾਲ।
ਤੇ ਕਿਸ ਤਰ੍ਹਾਂ ਦੀ ਮਿਹਨਤ ਕੀਤੀ ਟੀਚਰਸ ਵੱਲੋਂ ਤੇ ਬੱਚਿਆਂ ਵੱਲੋਂ ਇਸ ਵਾਰ?
ਟੀਚਰਸ ਨੇ ਵੀ ਦਿਨ ਰਾਤ ਮਿਹਨਤ ਕੀਤੀ, ਐਕਸਟਰਾ ਕਲਾਸਿਸ ਵੀ ਲਾਈਆਂ ਬੱਚਿਆਂ ਦੀਆਂ ਤੇ ਬੱਚਿਆਂ ਨੇ ਵੀ ਆਪਣੇ ਦਿਲੋਂ ਦਿਨ ਰਾਤ ਮਿਹਨਤ ਕੀਤੀ ਹੈ, ਜਿਹਦੇ ਕਰਕੇ ਸਾਡਾ ਰਿਜ਼ਲਟ ਬਹੁਤ ਅੱਛਾ ਆਇਆ।
ਕਿਸ ਤਰ੍ਹਾਂ ਦੇ ਨਤੀਜੇ ਆਏ ਇਸ ਵਾਰ?
ਸਰ, ਨਤੀਜਾ ਸਾਡਾ 100% ਆਇਆ। ਜਿਵੇਂ ਕਿ ਮੈਮ ਦੱਸਦੇ ਨੇ, ਬਹੁਤ ਅੱਛੇ ਪਰਸੈਂਟੇਜ ਹੈ ਤੇ ਇਹਦੇ ਵਾਸਤੇ ਸਾਰੇ ਵਧਾਈ ਦੇ ਪਾਤਰ ਨੇ, ਪੇਰੈਂਟਸ, ਟੀਚਰ, ਸਾਰੀ ਟੀਮ। ਤੇ ਜੋ ਇੱਕ ਅੱਛਾ ਰਿਜ਼ਲਟ ਉਹਦੇ ਵਾਸਤੇ ਬਹੁਤ ਫੈਕਟਰ ਨੇ ਤੇ ਇੱਕ ਅੱਛਾ ਲੀਡਰ ਹੈ, ਜਿਵੇਂ ਕਿ ਸਾਡੇ ਪ੍ਰਿੰਸੀਪਲ ਮੈਮ ਨੇ, ਉਹਨਾਂ ਦੀ ਗਾਈਡੈਂਸ ਦੇ ਅਕੋਰਡਿੰਗ ਅਸੀਂ ਕੰਮ ਕੀਤਾ ਤੇ ਰਿਜ਼ਲਟ ਸਾਡਾ 100% ਹੈ। ਬਹੁਤ ਅੱਛਾ ਰਿਜ਼ਲਟ ਹੈ। ਪੇਰੈਂਟਸ ਵੀ ਇਹਦੇ ਵਾਸਤੇ ਮਤਲਬ ਦਾ ਵੀ ਸਾਡੇ ਪੇਰੈਂਟਸ ਨੂੰ ਵੀ ਸਾਨੂੰ ਬਹੁਤ ਸਪੋਰਟ ਮਿਲਿਆ, ਟੀਚਰ ਦਾ, ਸਾਰਿਆਂ ਦਾ ਕੋਆਪਰੇਸ਼ਨ ਬਹੁਤ ਅੱਛੀ ਰਹੀ ਹੈ। ਸਾਰੇ ਡਿਪਾਰਟਮੈਂਟ ਜਿਵੇਂ ਆਪਸ ਵਿੱਚ ਰਲ ਕੇ ਇੱਕ ਦੂਜੇ ਨਾਲ ਕੋਆਪਰੇਟ ਕਰਕੇ ਕੰਮ ਕੀਤਾ, ਤਾਂ ਹੀ ਕਰਕੇ ਸਾਡਾ ਇੰਨਾ ਅੱਛਾ ਰਿਜ਼ਲਟ ਆਇਆ ਤੇ ਇਹਦੇ ਵਾਸਤੇ ਸਾਰੇ ਹੀ ਵਧਾਈ ਦੇ ਪਾਤਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੰਗ੍ਰੈਚੁਲੇਟ ਕਰਨ ਜਾਵਾਂਗੀ ਆਪਣੇ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਤੇ ਟੀਚਰਸ ਨੂੰ। ਅਸਲ ਤੇ ਕੰਗ੍ਰੈਚੁਲੇਸ਼ਨਸ ਦੇ ਪਾਤਰ ਜਿਹੜੇ ਨੇ ਸਾਡੇ ਬੱਚੇ ਨੇ, ਜਿਨ੍ਹਾਂ ਨੇ ਇੰਨੀ ਐਫਰਟਸ ਲਗਾਈ, ਸਾਡੇ ਟੀਚਰਸ ਦੇ ਨਾਲ ਪੂਰੀ ਕੋਆਪਰੇਸ਼ਨਸ ਨਾਲ ਚੱਲੇ। ਸਾਡੇ ਟੀਚਰਸ ਵੀ ਜਿਨ੍ਹਾਂ ਨੇ ਇੰਨੀ ਕੋਆਪਰੇਸ਼ਨ ਕੀਤੀ, ਬੱਚਿਆਂ ਦੀ ਜੋ ਡਾਊਟਸ ਆ ਰਹੇ ਸਨ, ਨਿਕ ਆਫ ਟਾਈਮ ਤੱਕ ਉਹਨਾਂ ਨਾਲ ਐਫਰਟਸ ਲਗਾਉਂਦੇ ਰਹੇ ਔਰ ਬੱਚੇ ਵੀ ਜਿਹੜੇ ਨੇ ਸਾਡੇ ਨਾਲ ਪੂਰਾ ਸਪੋਰਟ ਕਰਕੇ, ਪੇਰੈਂਟਸ ਦਾ ਸਪੋਰਟ ਮਿਲ ਕੇ ਅਸੀਂ ਰਿਜ਼ਲਟ ਇੰਨਾ ਅੱਛਾ ਲੈ ਸਕੇ ਹਾਂ।
ਨਤੀਜਾ ਆਇਆ ਜੀ?
Students are given the excellent performance. They are very hardworking, and in this school we are also giving them the holistical education so that student can do the spiritual study as well as the educational study so that they can attain good marks. And students are really very hardworking and they have done very best.
Karamjit Kaur.
ਕਿੰਨੇ ਪਰਸੈਂਟ ਆਏ ਮਾਰਕਸ?
94.2%।
ਕਿਸ ਤਰ੍ਹਾਂ ਦੀ ਮਿਹਨਤ ਕੀਤੀ, ਹਾਰਡ ਵਰਕ ਕਿਸ ਤਰ੍ਹਾਂ ਦਾ ਕੀਤਾ ਹੈ?
ਸੈਲਫ ਸਟੱਡੀ 'ਤੇ ਫੋਕਸ ਕੀਤਾ ਸੀ ਅਤੇ ਕੰਸੈਪਟ ਬੇਸਡ ਕਲੀਅਰੈਂਸ ਮੋਸਟਲੀ 'ਤੇ ਫਿਰ ਫੋਕਸ ਕੀਤਾ ਸੀ।
ਪੇਪਰ ਸੌਖਾ ਹੋਇਆ ਸੀ ਇਸ ਵਾਰ?
ਨਹੀਂ, ਮਤਲਬ ਸੌਖਾ ਵੀ ਨਹੀਂ ਸੀ, ਮੋਡਰੇਟ ਸੀ।
ਪੇਰੈਂਟਸ ਦੀ ਕਿੰਨੀ ਹੈਲਪ ਰਹੀ ਹੈ?
ਪੇਰੈਂਟਸ ਦੀ ਵੀ ਬਹੁਤ ਜ਼ਿਆਦਾ ਹੈਲਪ ਲਈ ਹੈ, ਉਹਨਾਂ ਨੇ ਮੋਟੀਵੇਟ ਕੀਤਾ, ਉਹਨਾਂ ਨੇ ਮੈਨੂੰ ਮਾਹੌਲ ਦਿੱਤਾ ਪੜ੍ਹਾਈ ਦਾ ਅਤੇ ਮੈਨੂੰ ਹਰ ਹਰ ਸਟੈਪ 'ਚ ਮੇਰੀ ਮਦਦ ਕੀਤੀ।
ਟੀਚਰ ਨੇ ਕਿਸ ਤਰ੍ਹਾਂ ਗਾਈਡ ਕੀਤਾ ਜੀ?
ਉਹਨਾਂ ਨੇ ਦੱਸਿਆ ਕਿ ਕਿਸ ਹਿਸਾਬ ਦਾ ਪੇਪਰ ਆਉਣਾ ਹੈ ਨਾ, ਕਿਵੇਂ ਆਨਸਰਸ ਲਿਖਣੇ ਆ, ਪ੍ਰੈਜੈਂਟੇਸ਼ਨ ਕਿਵੇਂ ਵਧਾਉਣੀ ਹੈ ਐਂਡ ਕਿਵੇਂ ਜਿਹੜੇ ਕੰਪੀਟੈਂਸੀ ਬੇਸਡ ਕੁਐਸਚਨਸ ਨੇ ਉਹਨਾਂ ਨੂੰ ਕਿਵੇਂ ਸੋਲਵ ਕਰਨਾ। ਸੋ ਉਹਨਾਂ ਵੱਲੋਂ ਵੀ ਪੂਰੀ ਮੋਟੀਵੇਸ਼ਨ ਮਿਲੀ ਹੈ।
ਮੇਰਾ ਨਾਮ ਜਸਪ੍ਰੀਤ ਕੌਰ ਹੈ।
ਹਾਂਜੀ, ਕਿੰਨੇ ਪਰਸੈਂਟ ਆਏ ਬੇਟਾ?
ਮੇਰੇ 94% ਆਏ ਨੇ।
ਕਿਹੜੇ ਕਿਹੜੇ ਸਬਜੈਕਟ 'ਚ ਟੌਪ ਕੀਤਾ?
ਮੈਂ ਇੰਗਲਿਸ਼, ਪੰਜਾਬੀ, ਮੈਥ, ਸਾਇੰਸ ਸਾਰਿਆਂ ਦੇ ਵਿੱਚ ਮੇਰੇ ਸੈਟਿਸਫਾਈਡ ਮਾਰਕਸ ਆਏ ਆ।
ਤੇ ਹੁਣ ਕੀ ਕਰਨਾ ਚਾਹੁੰਦੇ ਹੋ ਅੱਗੇ?
ਮੈਂ ਪਲੱਸ 1 ਨਾਨ ਮੈਡੀਕਲ ਕਰ ਰਹੀ ਹਾਂ।
ਟੀਚਰ ਤੇ ਪੇਰੈਂਟਸ ਖੁਸ਼ ਨੇ ਤੁਹਾਡੇ ਮਾਰਕਸ?
ਹਾਂਜੀ, ਸਾਰੇ ਸੈਟਿਸਫਾਈਡ ਨੇ। ਉਹਨਾਂ ਨੇ ਬਹੁਤ ਹੈਲਪ ਕੀਤੀ, ਸਾਰਿਆਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ, ਪੂਰੀ ਡੈਡੀਕੇਸ਼ਨ ਦੇ ਨਾਲ ਪੜ੍ਹਾਇਆ, ਸਾਰੇ ਡਾਊਟਸ ਕਲੀਅਰ ਕੀਤੇ ਸਾਡੇ। ਪੇਰੈਂਟਸ ਨੇ ਬਹੁਤ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਨੇ ਮਾਹੌਲ ਦਿੱਤਾ ਪੜ੍ਹਾਈ ਦੇ ਲਈ। ਉਹਨਾਂ ਨੇ ਹਰ ਹਰ ਸਮੇਂ ਮੈਨੂੰ ਮੋਟੀਵੇਟ ਕੀਤਾ ਵੀ ਤੂੰ ਕਰ ਸਕਦੀ ਆ। ਉਹਨਾਂ ਨੇ ਬਹੁਤ ਹੈਲਪ ਕੀਤੀ ਸਾਰਿਆਂ ਨੇ।
ਹੁਣ ਕਿਵੇਂ ਲੱਗ ਰਿਹਾ ਇੰਨੇ ਨੰਬਰ ਲੈ ਕੇ?
ਬਹੁਤ ਖੁਸ਼ ਹਾਂ, I'm satisfied with my marks.
ਮੇਰਾ ਬ੍ਰਹਮਲੀਨ ਕੌਰ।
ਹਾਂ, ਕਿੰਨੇ ਪਰਸੈਂਟ ਆਏ?
ਮੇਰੇ 92.8% ਆਏ ਆ।
ਕਿਸ ਤਰ੍ਹਾਂ ਦਾ ਹਾਰਡ ਵਰਕ ਸੀਗਾ?
ਮੇਰਾ ਬਹੁਤ ਹਾਰਡ ਵਰਕ ਸੀਗਾ। ਮੈਂ ਬਹੁਤ ਮਤਲਬ ਰਾਤ ਰਾਤ ਜਾਗ ਕੇ ਮਿਹਨਤ ਕੀਤੀ। ਪੇਪਰਾਂ ਤੋਂ ਪਹਿਲਾਂ ਵੀ ਮੈਂ ਰਾਤ ਜਾਗੀ ਸੀ। ਟੀਚਰਸ ਦੇ ਵੀ ਬੜੇ ਐਫਰਟਸ ਲੱਗੇ ਸੀਗੇ, ਸਾਇੰਸ ਅਤੇ ਮੈਥਸ ਵਿੱਚ ਸਪੈਸ਼ਲੀ ਟੀਚਰਸ ਦੇ ਬਹੁਤ ਐਫਰਟਸ ਲੱਗੇ। ਮੈਂ ਵੀ ਆਪਣਾ ਬੈਸਟ ਦਿੱਤਾ। ਟੀਚਰਸ ਵੀ ਹਮੇਸ਼ਾ ਰੈਡੀ ਰਹਿੰਦੇ ਸੀ ਸਾਰੇ ਮੇਨ ਸਬਜੈਕਟਸ ਦੇ। ਇਸ ਲਈ ਮੈਂ ਟੀਚਰਸ ਦਾ, ਗੋਡ ਦਾ, ਸਾਡੇ ਪ੍ਰਿੰਸੀਪਲ ਦਾ, ਗਾਈਡੈਂਸ ਦਾ, ਸਾਰਿਆਂ ਦਾ ਬਹੁਤ ਥੈਂਕਫੁਲ ਹਾਂ।
ਮੇਰਾ ਨਾਮ ਪ੍ਰਭਜੋਤ ਕੌਰ।
ਜੀ, ਕਿਹੜੀ ਕਲਾਸ ਦਾ ਰਿਜ਼ਲਟ ਹੈ ਜੀ?
10th।
ਕਿਸ ਤਰ੍ਹਾਂ ਦੇ ਮਾਰਕਸ ਆਏ?
ਮੇਰੇ 91.2% ਆਏ ਨੇ। ਅਤੇ ਸਭ ਤੋਂ ਪਹਿਲਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦੀ ਹਾਂ, ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਵਜ੍ਹਾ ਨਾਲ ਹੀ ਸਭ ਕੁਝ ਹੋਇਆ ਅਤੇ ਸਾਡੇ ਪੇਰੈਂਟਸ, ਟੀਚਰਸ ਅਤੇ ਫਰੈਂਡਸ ਨੇ ਵੀ ਸਾਡੀ ਬਹੁਤ ਹੈਲਪ ਕੀਤੀ। Thank you.
ਤੇ ਜੀ ਅਕਾਲ ਅਕੈਡਮੀ ਦੇ ਵਿੱਚ ਕਿੰਨੇ ਮਾਰਕਸ ਆਏ?
ਬਹੁਤ ਅੱਛੀ ਸਟੱਡੀ ਹੁੰਦੀ ਹੈ। ਮੇਰੇ 85% ਮਾਰਕਸ ਬਣੇ ਨੇ ਐਂਡ then ਜਿੰਨੇ ਵੀ teacher C, they were very nice and ਉਹਨਾਂ ਨੇ ਹਰ ਇੱਕ ਡਾਊਟ, ਇਵਨ ਐਕਸਟਰਾ ਕਲਾਸਿਸ ਲੈ ਕੇ ਤੱਕ ਡਾਊਟਸ ਕੰਪਲੀਟ ਕਰਾਏ ਨੇ ਸਾਡੇ, and I will be very thankful to all my teachers and my parents who help me to get this result.
ਮੈਂ ਬਹੁਤ ਜ਼ਿਆਦਾ ਖੁਸ਼ ਹਾਂ 85% ਲੈ ਕੇ। ਮੇਰਾ ਬੱਚਾ ਸੈਟਿਸਫਾਈਡ ਹੈ, ਮੈਂ ਵੀ ਬਹੁਤ ਸੈਟਿਸਫਾਈਡ ਹਾਂ ਇਹਦੇ ਰਿਜ਼ਲਟ ਤੋਂ। Then parents ਤਾਂ ਸਿਰਫ ਬੇਸਿਕ ਹੀ ਕਰ ਸਕਦੇ ਨੇ। ਜੋ ਐਫਰਟਸ ਹੈ ਉਹ ਇੱਕ ਲੀਡਰਸ਼ਿਪ ਔਰ ਟੀਚਰਸ ਉਹ ਇਹੀਓ ਕਰ ਸਕਦੇ ਨੇ। ਅਸੀਂ ਸਿਰਫ ਬੇਸਿਕ ਨੀਡਸ ਪੂਰੀਆਂ ਕਰ ਸਕਦੇ ਹਾਂ। ਜਿੰਨਾ ਐਫਰਟਸ ਮੈਮ ਪਾ ਸਕਦੇ ਨੇ, ਟੀਚਰਸ ਪਾ ਸਕਦੇ ਨੇ, ਅਸੀਂ ਨਹੀਂ ਪਾ ਸਕਦੇ। ਤਾਂ ਮੈਂ thanks, thanks, thanks all Akal academy ਨੂੰ thanks ਕਰਦੀ ਹਾਂ ਆਪਣੇ ਰਿਜ਼ਲਟ।
ਗੁਰਮਤਿ ਦਾ ਗਿਆਨ ਵੀ ਦਿੰਦੇ ਆ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ?
ਜੀ ਬਿਲਕੁਲ, ਜੀ ਬਿਲਕੁਲ। ਅਸੀਂ ਉਹਦੇ ਨਾਲ, ਸਿੱਖੀ ਨਾਲ ਮੇਰਾ ਬੇਟਾ ਕਾਫੀ ਜੁੜਿਆ। ਪਹਿਲੇ ਅਸੀਂ ਰਾਇਨ 'ਚ ਸੀ ਮੇਰਾ ਬੇਟਾ, ਉਸ ਤੋਂ ਬਾਅਦ ਇੱਥੇ ਸ਼ਿਫਟ ਹੋਇਆ। ਮਤਲਬ ਕਿ ਅਸੀਂ ਬਹੁਤ ਜ਼ਿਆਦਾ ਸੈਟਿਸਫਾਈਡ ਹਾਂ, ਬਹੁਤ ਜ਼ਿਆਦਾ।
ਗੀਤਾ ਕੌਰ।
ਕੀ ਪੜ੍ਹਾਉਂਦੇ ਹੋ?
ਫਿਜ਼ਿਕਸ।
ਹਾਂਜੀ, ਕਿਸ ਤਰ੍ਹਾਂ ਦੇ ਮਾਰਕਸ ਆਏ ਆ ਫਿਜ਼ਿਕਸ ਦੇ ਵਿੱਚੋਂ ਬੱਚੇ?
ਹਾਂਜੀ ਸਰ, ਸਾਰੇ ਬੱਚਿਆਂ ਦੀ ਬਹੁਤ ਵਧੀਆ ਹੈ, ਬਹੁਤ ਮਿਹਨਤ ਕੀਤੀ ਸੀ ਇਹਨਾਂ ਨੇ ਅਤੇ I am happy ਕਿ ਉਹਨਾਂ ਨੇ ਜਿਹੜੀ ਵੀ ਹਾਰਡ ਵਰਕ ਕੀਤੀ ਸੀ ਅਤੇ ਰਿਜ਼ਲਟ ਦੇ ਥਰੂ ਵਧੀਆ ਰਿਜ਼ਲਟ ਆਇਆ ਉਹਨਾਂ ਦਾ ਅਤੇ ਮੈਂ ਸਾਰਿਆਂ ਦੇ ਪੇਰੈਂਟਸ, ਬੱਚਿਆਂ ਨੂੰ ਕੰਗਰੈਚੁਲੇਟ ਕਰੂੰਗੀ।
ਹਾਈਐਸਟ ਮਾਰਕਸ ਕਿੰਨੇ ਆਏ ਆ ਜੀ ਇਸ ਵਾਰ?
ਸਾਇੰਸ 'ਚੋਂ ਸਰ 94 ਆਊਟ ਆਫ 100 ਆਏ ਹੈ ਅਤੇ I am satisfy ਕਿਉਂਕਿ ਬੱਚਿਆਂ ਨੇ ਪੂਰੀ ਹਾਰਡ ਵਰਕ ਕੀਤੀ ਸੀ ਅਤੇ ਕਿਉਂਕਿ ਐਤਕੀ ਕੰਪੀਟੈਂਸੀ ਬੇਸ ਕੁਐਸਚਨ ਵੱਲ CBSE ਦਾ ਜ਼ਿਆਦਾ ਫੋਕਸ ਸੀ ਅਤੇ ਇਸ ਕਰਕੇ ਬਾਕੀ I am happy.
Karamjit Kaur.
ਕੀ ਪੜ੍ਹਾਉਂਦੇ ਹੋ?
Punjabi subject. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਰਿਜ਼ਲਟ ਬਹੁਤ ਵਧੀਆ ਆਇਆ, ਇਸ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਇਸ ਚੀਜ਼ ਦੀ। ਸਾਡੇ ਮੈਮ ਦੇ ਸਹਿਯੋਗ ਦੇ ਨਾਲ ਸਭ ਕੁਛ ਹੋ ਸਕਿਆ, ਕਿਉਂਕਿ ਉਹਨਾਂ ਨੇ ਜਿਹੜੀ ਕਲਾਸ ਸੀਗੀ ਐਕਸਟਰਾ ਬਣਾਈਆਂ ਅਤੇ ਉਹਨਾਂ 'ਚ ਗਰੁੱਪ ਵਾਈਜ਼ ਉਹਨਾਂ ਨੂੰ ਵੰਡਿਆ ਅਤੇ ਬੱਚਿਆਂ ਨੇ ਬਹੁਤ ਸਹਿਯੋਗ ਦਿੱਤਾ ਅਤੇ ਸਭ ਨੇ ਬਹੁਤ ਸਖਤ ਮਿਹਨਤ ਕੀਤੀ ਆ। ਧੰਨਵਾਦ।
My name is Harman Kaur and I am teaching them English and SST. And congratulations to all the students. They have done very well and achieved their targets. And I'm very happy for the students. And due to their efforts only, their efforts and teachers' efforts also, they have done very well in both subjects. Thank you.